ਹਾਂ ਸਰ, ਜਿਹੜਾ ਭੋਗਪੁਰ ਟੀ ਪੁਆਇੰਟ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਸੀਵਰੇਜ ਦੇ, ਤਕਰੀਬਨ ਚਾਵਲੇ ਦੇ ਓਪੋਜਿਟ, ਪਿੱਛੇ ਖਬਰ ਲੱਗੀ ਆ, ਪ੍ਰਕਾਸ਼ਨ ਹੋਈ ਖਬਰ ਕਿ ਉਹ ਕੰਮ ਬੰਦ ਆ। ਕੀ ਕਾਰਨ ਜਿਹੜਾ ਖ ਜਿਹੜਾ ਕੰਮ ਜਿਹੜਾ ਵਿੱਚ ਰੁਕ ਰਿਹਾ? ਔਰ ਅ, ਇਹ ਵੀ ਕਿਹਾ ਜਾ ਰਿਹਾ ਕਿ ਜਨਤਾ ਨੂੰ ਕਾਫੀ ਉਹਨਾਂ ਪਰੇਸ਼ਾਨੀ ਹੁੰਦੀ ਹੈ ਕੰਮ ਰੁਕਣ ਦੇ ਨਾਲ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਹੀਂ, ਕੰਮ ਜਿਹੜਾ ਪੰਜਾਬ ਸਰਕਾਰ ਦੁਆਰਾ ਸ਼ੁਰੂ ਕਰਾਇਆ ਸੀਵਰੇਜ ਦਾ, ਉਹ ਲਗਾਤਾਰ ਨਿਰੰਤਰ ਚੱਲ ਰਿਹਾ ਆ। ਕੋਈ ਉਹਦੇ ਵਿੱਚ ਰੁਕਾਵਟ ਨਹੀਂ ਆਈ, ਕਿਉਂਕਿ ਹੋਲੀ ਮਹੱਲੇ ਦਾ ਤਿਉਹਾਰ ਸੀ, ਵਿੱਚ ਦੋ ਤਿੰਨ ਦਿਨ ਵਾਸਤੇ ਬੰਦ ਹੋਇਆ ਸੀਗਾ, ਕਿਉਂਕਿ ਜਿੰਨੇ ਵੀ ਕਰਮਚਾਰੀ ਸੀ ਉਹਨਾਂ ਨੇ ਛੁੱਟੀ ਜਾਣਾ ਸੀਗਾ, ਇਸ ਕਰਕੇ ਬੰਦ ਹੋਇਆ ਸੀ। ਵੈਸੇ ਕੰਮ ਲਗਾਤਾਰ ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ ਉਹਦੇ 'ਚ ਬੰਦ ਹੋਣ ਦੀ। ਹੁਣ ਵੀ ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਕੰਮ ਚੱਲਦਾ, ਜੇਸੀਬੀ ਲੱਗੀ ਹੋਈ ਆ, ਕੰਮ ਚੱਲ ਰਿਹਾ। ਅਸੀਂ ਸਾਡੇ ਸਾਰੇ ਹੀ ਵਰਕਰ, ਭੋਗਪੁਰ ਦੇ ਬਲਾਕ ਪ੍ਰਧਾਨ, ਸਰਕਲ ਇੰਚਾਰਜ, ਕੋਆਰਡੀਨੇਟਰ, ਹੋਰ ਜਿੰਨੇ ਵੀ ਅਹੁਦੇਦਾਰ ਵਾ, ਅਸੀਂ ਉੱਥੇ ਵਿਜ਼ਿਟ ਕਰਕੇ ਆਏ ਹਾਂ, ਦੇਖਿਆ ਅਸੀਂ ਸਾਰਾ ਕੰਮ ਚੱਲ ਰਿਹਾ, ਬੜੇ ਆਰਾਮ ਦੇ ਨਾਲ ਹੀ ਚੱਲਦਾ।
ਕੰਮ ਲਗਾਤਾਰ ਚੱਲ ਰਿਹਾ, ਮਤਲਬ ਇਹ ਛੁੱਟੀਆਂ ਵਿੱਚ ਕਰਕੇ ਜਿਹੜੇ ਦੋ ਤਿੰਨ ਦਿਨ ਕੰਮ ਜਿਹੜਾ ਬੰਦ ਰਿਹਾ ਨਾ ਉਹ।
ਵੀ ਲੋਕਾਂ ਨੂੰ ਪਤਾ ਵੀ ਕੰਮ ਚੱਲ ਰਿਹਾ ਆ। ਹੋਲੇ ਮਹੱਲੇ ਤੇ ਸਾਰੇ ਦਫ਼ਤਰ ਬੰਦ ਸੀਗੇ, ਸਾਰੇ ਕਰਮਚਾਰੀ ਛੁੱਟੀ ਗਏ ਸੀ, ਯੂਪੀ ਬਿਹਾਰ ਵਾਲੇ ਆਪਣੇ ਦੇ ਸੂਬੇ 'ਚ ਗਏ ਹੋਏ ਸੀਗੇ, ਵਰਕਰ ਸਾਰੇ ਛੁੱਟੀ ਕਰਕੇ ਕੰਮ ਬੰਦ ਹੋਇਆ ਸੀਗਾ। ਵੈਸੇ ਕੰਮ ਲਗਾਤਾਰ ਚੱਲ ਰਿਹਾ ਜਦੋਂ ਦਾ ਕੰਮ ਸ਼ੁਰੂ ਕੀਤਾ, ਕੋਈ ਪ੍ਰੋਬਲਮ ਇੱਦਾਂ ਦੀ ਹੈ ਨਹੀਂ ਗੀ। ਪਤਾ ਨਹੀਂ ਕਿਸੇ ਨੇ ਕਿੱਦਾਂ ਫੈਲਾਤੀ ਵੀ ਕੰਮ ਬੰਦ ਹੋਇਆ। ਅਸੀਂ ਮੌਕੇ ਤੇ ਖੜ੍ਹੇ ਹਾਂ, ਅਸੀਂ ਸਾਰਾ ਕੰਮ ਚੱਲਦਾ ਦੇਖਿਆ ਆ। ਜਿਹੜੇ ਕੰਮ ਕਰ ਰਹੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ, ਉਹ ਕਹਿੰਦੇ ਕੋਈ ਇਦਾਂ ਦੀ ਗੱਲ ਹੈ ਨਹੀਂ ਵੀ ਕੰਮ ਬੰਦ ਹੋਣ ਦੀ, ਕੋਈ ਇਹ ਅਫਵਾਹ ਹੀ ਹੈਗੀ ਆ ਕੰਮ ਬੰਦ ਹੋਣ ਦੀ। ਕਿਉਂਕਿ ਜਦੋਂ ਆਪਾਂ ਆਪਣੇ ਘਰ ਦੇ ਮਕਾਨ ਵੀ ਬਣਾਉਂਦੇ ਆ, ਉਦੋਂ ਵੀ ਥੋੜ੍ਹੀ ਬਹੁਤ ਪਰੇਸ਼ਾਨੀ ਤਾਂ ਇਹਨਾਂ ਗੱਲਾਂ ਦੀ ਆਉਂਦੀ ਆ, ਕਿਉਂਕਿ ਕੰਮ ਮਾੜਾ ਮੋਟਾ ਹੈਲਡ ਅਪ ਹੁੰਦਾ ਹੀ ਆ। ਪਰ ਇਹ ਤਾਂ ਬੜਾ ਲੰਬਾ ਚੌੜਾ ਕੰਮ ਹੁੰਦਾ sivrage da Kamal, ਬਹੁਤ ਡੂੰਘਾਈ 'ਤੇ ਜਾਣੇ ਹੁੰਦੇ ਪਾਈਪ, ਕਿਉਂਕਿ ਵੀਹ ਵੀਹ ਫੁੱਟ ਡੂੰਘੇ ਪਾਈਪ ਪੱਟ ਕੇ ਪਾਉਣੇ ਆ, ਕੋਈ ਪਰੇਸ਼ਾਨੀ ਆ ਸਕਦੀ ਆ। ਪਰ ਸਾਰੇ ਹੀ ਦੁਕਾਨਦਾਰਾਂ ਨੂੰ ਅਪੀਲ ਆ ਕਿ ਆਪਾਂ ਸਹਿਯੋਗ ਕਰੀਏ, ਜਿਹੜਾ ਕੰਮ ਚੱਲਦਾ ਆ ਉਹਦੇ ਵਿੱਚ ਕੋਈ ਇੱਦਾਂ ਦੀ ਅੜਚਨ ਨਾ ਪੈਦਾ ਹੋਣ ਦਈਏ, ਸਹਿਯੋਗ ਕਰੀਏ ਸਰਕਾਰ ਦੇ ਨਾਲ, ਫਿਰ ਹੀ ਕੰਮ ਵਧੀਆ ਚੱਲੂਗਾ।